ਅੱਜ ਦੀ ਜਿਹੜੀ ਵੀਡੀਓ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਫਾਰਮ ਟਰੈਕ 65 ਖੋਲ੍ਹਿਆ ਅੱਜ। ਦੇਖੋ ਹੁਣ ਆਹ ਟਿਊਬ ਬਾਹਰ ਜਾਣ ਲੱਗੀ ਹੈ। ਟਿਊਬਾਂ ਇਸ ਤਰ੍ਹਾਂ ਹੀ ਜਿਨ੍ਹਾਂ ਨੇ ਲੈਣੀਆਂ ਬ੍ਰੇਕਾਂ, ਫੋਰਡ ਦੀ ਮੋਡੀਫਿਕੇਸ਼ਨ ਜਿਹੜੀ ਹੁੰਦੀ ਆ ਫੋਰਡ ਵਾਸਤੇ, ਜਿਨ੍ਹਾਂ ਨੇ ਟਿਊਬਾਂ ਲੈ ਕੇ ਜਾਣੀਆਂ, ਬ੍ਰੇਕਾਂ ਕਹਿ ਦਿੰਦੇ ਆ, ਕੋਈ ਟਿਊਬਾਂ ਕਹਿ ਦਿੰਦਾ, ਇਸ ਤਰ੍ਹਾਂ ਫਿੱਟ ਦਾ ਫਿੱਟ ਹੀ ਕਿਸੇ ਨੇ ਬ੍ਰੇਕਾਂ ਲੈ ਜਾਣੀਆਂ। ਆਹ ਦੇਖੋ, ਆਹ ਸਾਰਾ ਸੈੱਟ ਇਸ ਤਰ੍ਹਾਂ ਹੀ ਜਦੋਂ ਖੋਲ੍ਹਣਾ ਟਰੈਕਟਰ। ਇਹ ਆਹ ਦੇਖੋ, ਇਹਦੇ 'ਚ ਡਿਫਰੈਂਸ਼ੀਅਲ ਕਿਸੇ ਨੇ ਕੱਢਿਆ ਹੋਣਾ। ਇਹ ਤਾਂ ਡਿਫਰੈਂਸ਼ੀਅਲ ਪੈਡਲ ਕਈ ਮਾਡਲਾਂ 'ਚ ਆਉਂਦਾ, ਕਈ ਵਾਰਾਂ ਕੱਢ ਦਿੰਦੇ ਆ ਲੋਕ। ਆਹ ਪਿੰਨਾਂ ਬੜੀਆਂ ਤੰਗ ਕਰਦੀਆਂ, ਪਿੰਨਾਂ ਜਾਮ ਹੋ ਜਾਂਦੀਆਂ। ਆਹ ਦੇਖੋ। ਫਾਰਮ ਟਰੈਕ ਬਾਰੇ ਜਾਣਕਾਰੀਆਂ ਦੋਸਤੋ ਬਹੁਤ ਵੀਡੀਓ ਆਪਾਂ ਕਰ ਚੁੱਕੇ ਆ। ਜਿੰਨੀਆਂ ਵੀ ਜਾਣਕਾਰੀਆਂ ਦੇ ਦਈਏ ਇਸ ਟਰੈਕਟਰ ਬਾਰੇ ਘੱਟ ਆ, ਕਿ ਟਰੈਕਟਰ ਤਿਆਰ ਬਹੁਤ ਹੁੰਦਾ ਤੇ ਹਿੱਸਾ ਸਿੰਗਲ ਜੈਕ ਵਾਲਾ। ਕੋਈ ਭਰਾ ਇਹਨੂੰ ਪਸੰਦ ਕਰਦੇ ਕਿ ਨਹੀਂ ਕਰਦੇ, ਸਾਰਾ ਸਿਸਟਮ ਉਹੀ ਹੁੰਦਾ, ਬਸ ਇਹਦੇ 'ਚ ਜੈਕ ਟਾਈ ਰਾਡ ਨਾਲ ਚੱਲਦਾ ਵਾ। ਟਾਈ ਰਾਡ ਨਾਲ ਚੱਲਣ ਕਰਕੇ ਥੋੜ੍ਹਾ ਜਿਹਾ ਦਿੱਕਤ ਵੱਧ ਕਰਦਾ। ਚੱਲ ਵੀਰੇ, ਆ ਗਿਆ ਬਸ 1 ਮਿੰਟ 'ਚ, ਤੁਹਾਡੇ ਤੋਂ ਪਹਿਲਾਂ ਪਹੁੰਚ ਜਾਵਾਂ ਮੈਂ। ਤੇ ਆਹ ਆਰਬੀ ਡੋਲ ਲੱਗਦਾ ਹੁੰਦਾ ਪਾਵਰ ਨੂੰ, ਰਾਡ, ਆਰਬੀ ਡੋਲ, ਸਟੈਂਡ, ਇਹ ਚੀਜ਼ਾਂ ਤੁਹਾਡੀਆਂ ਸਾਰੀਆਂ ਜਦੋਂ ਪਾਵਰ ਕਰਨਾ ਲੱਗਣਾ ਹੁੰਦਾ ਹਨਾ ਪਾਵਰ ਦੇ ਵਿੱਚ। ਤੇ ਜਿਵੇਂ ਇਹ ਫਾਰਮ ਟਰੈਕ ਸੀ, ਇਹਦੇ 'ਚ ਡਬਲ ਪੰਪ ਹੁੰਦਾ, ਉਹ ਡਬਲ ਪੰਪ ਲੱਗਾ। ਡਬਲ ਪੰਪ ਦੀ ਫਿਟਿੰਗ ਥੋੜ੍ਹੀ ਜਿਹੀ ਹੋਰ ਤਰ੍ਹਾਂ ਹੁੰਦੀ ਆ। ਇਹਦੀ ਸਮੱਸਿਆ ਵੀ ਕੱਲ੍ਹ ਨੂੰ ਇਹ ਆ ਵੀ ਜਦੋਂ ਵੀ ਬਦਲਣਾ ਪੈਣਾ, ਇਹ ਦੋਨੇ ਬਦਲਣੇ ਪੈਣੇ ਆ। ਇਹ ਰਿਪੇਅਰ ਤਾਂ ਹੋ ਜਾਂਦਾ ਪਰ ਉਹ ਉਨੀ ਕਾਮਯਾਬ ਨਹੀਂ ਹੈ ਗੱਲਬਾਤ। ਸਿੰਗਲ ਪੰਪ ਦੀ ਇਹ ਮੌਜ ਆ, ਜਦੋਂ ਮਰਜ਼ੀ ਸਿੰਗਲ ਪੰਪ। ਬਾਕੀ ਵੀਰੇ ਇਹਦਾ 5000 ਦਾ ਕੁੱਲ ਪੰਪ ਆ। ਜੇ ਕਿਸੇ ਭਰਾ ਨੂੰ ਲੋੜ ਹੋਵੇ, ਅੱਜ ਦਿਨ ਲੱਗਦਾ 17 ਤਰੀਕ ਨਾ ਅੱਜ, 17/2/2025, ਦਿਨ ਸੋਮਵਾਰ, ਅੱਜ ਟਰੈਕਟਰ ਖੋਲ੍ਹਿਆ ਸੀ। ਕਰਾਊਨ ਪਿਨੀਅਨ 4000 4500 ਦਾ ਸੈੱਟ ਆ। ਸਟਾਰ ਬਾਡੀਆਂ ਦਾ, ਸਟਾਰਾਂ ਦੇ ਰੇਟ ਦੇ ਦਈਦੀਆਂ 3-4 ਹਜ਼ਾਰ ਦੀ ਸਟਾਰ ਹਾਂਡੀ ਆ। ਰੇਟ ਦੱਸਣ ਨੂੰ ਮੈਨੂੰ ਕੋਈ ਹਰਜ ਨਹੀਂ, ਪਰ ਭਰਾ ਗੱਲ ਫੜ ਲੈਂਦੇ ਆ। ਇਹਦਾ ਸਮਾਨ ਦਾ ਕਿਸੇ ਦਾ ਰੇਟ ਵਾਧਾ ਘਟਦਾ ਰਹਿੰਦਾ, ਤੁਹਾਡੀ ਜਾਣਕਾਰੀ ਲਈ ਆ। ਟਿਊਬਾਂ 3610 ਦੀਆਂ 15,000 ਤੋਂ ਸਟਾਰਟ ਹੋ ਜਾਂਦੀਆਂ। ਫੋਰਡ ਦੀਆਂ ਜੇ ਰੰਗ ਰੁੰਗ ਦੇ ਵਿੱਚ ਨਾ ਪਈਏ, 20-25 ਹਜ਼ਾਰ 'ਚ ਵਧੀਆ ਬ੍ਰੇਕਾਂ ਮਿਲ ਜਾਂਦੀਆਂ। ਟਾਪਾ 4-5 ਹਜ਼ਾਰ ਰੁਪਏ 'ਚ ਨਾਲ ਬਦਲਿਆ ਜਾਂਦਾ, 60 ਦਾ, 65 ਵਾਲਾ ਨਹੀਂ, 60 ਦਾ। ਹਾਂਡੀ ਕਿਸੇ ਦੀ ਟੁੱਟ ਗਈ, ਪਹਿਲਾਂ ਲੋਕ ਵੈਲਡਿੰਗ ਕਰਾਉਂਦੇ ਹੁੰਦੇ ਸੀ, ਅੱਜ 4-5 ਹਜ਼ਾਰ 'ਚ ਹਾਂਡੀ 60 ਵਾਲੀ ਮਿਲ ਜਾਂਦੀ ਵਧੀਆ। ਗਰਾਰੀਆਂ ਫੋਰਡ ਦੀਆਂ ਦੋਸਤੋ, ਤੁਹਾਨੂੰ ਅੱਗੇ ਬਹੁਤ ਵੀਡੀਓ ਆ ਰਹੀਆਂ। 4-5 ਹਜ਼ਾਰ 'ਚ ਪੂਰੇ ਗੇਅਰ ਦੀਆਂ ਗਰਾਰੀਆਂ ਫੋਰਡ 3600 ਦੀਆਂ ਮਿਲ ਜਾਂਦੀਆਂ। ਫਾਰਮ ਟਰੈਕ 60 ਦੀਆਂ ਲੈਣੀਆਂ ਹੋਣ, 7-8 ਹਜ਼ਾਰ ਵਿੱਚ ਪੂਰੇ ਗੇਅਰ 'ਚੋਂ ਕੱਢ ਕੇ ਗਰਾਰੀਆਂ ਤੁਹਾਨੂੰ ਵਧੀਆ ਗਰਾਰੀਆਂ ਦੇਵਾਂਗੇ ਓਰੀਜਨਲ। ਅੱਜ ਕੱਲ੍ਹ ਲੋਕ ਨਵਾਂ ਸਮਾਨ ਬਹੁਤ ਪਾਈ ਜਾਂਦੇ, ਉਹ ਅਗਲੇ ਦੀ ਇੱਛਾ, ਕਿਸੇ ਨੂੰ ਰੋਕ ਨਹੀਂ ਸਕਦੇ ਕਿਸੇ ਨਾਲ ਆਪਾਂ। ਅੱਜ ਕੱਲ੍ਹ ਹਰ ਬੰਦੇ ਦੀ ਆਪਣੀ ਆਪਣੀ ਸਿਸਟਮ ਹੁੰਦਾ, ਨਹੀਂ ਤਾਂ ਬਹੁਤ ਸਸਤਾ ਸਮਾਨ ਆ ਜੇ ਤੁਸੀਂ ਲਿਜਾਣਾ ਹੋਵੇ। ਪੰਪ ਕਈ ਭਰਾ ਅੱਗੇ ਕਰਦੇ ਆ, ਪੂਰੀ ਕਿੱਟ ਲੱਗਦੀ ਹੁੰਦੀ ਆ ਪੰਪ ਦੀ। ਆ ਪਿੱਛੇ ਪੰਪ ਲੱਗਾ ਹੁੰਦਾ, ਇੱਥੋਂ ਬੰਦ ਹੋ ਜਾਂਦਾ ਤੇ ਮੂਹਰੇ ਜਾ ਲੱਗਦਾ ਪੰਪ ਪਲੇਟ ਦੇ ਵਿੱਚ। ਕਈ ਭਰਾਵਾਂ ਨੇ ਅੱਗੇ ਪੰਪ ਕਰਨਾ ਹੁੰਦਾ ਜਾਂ ਇੱਥੇ ਗੇਅਰ ਤੋਂ ਪੱਟ ਕੇ ਪੰਪ ਗਾਂਹ ਲਿਜਾਣਾ। ਠੀਕ ਆ, ਜਾਣਕਾਰੀਆਂ ਵੀਰੇ ਬਹੁਤ ਤੁਹਾਡੇ ਵਾਸਤੇ ਪਈਆਂ, ਤੁਸੀਂ ਲਾਈਕ ਔਰ ਫੋਲੋ ਜ਼ਰੂਰ ਕਰਿਆ ਕਰੋ, ਜਾਣਕਾਰੀਆਂ ਚੰਗੀਆਂ ਲੱਗਦੀਆਂ ਜੇ। ਧੰਨਵਾਦ ਜੀ।